ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੀ ਸਾਖੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜੀਵਨ ਬਿਰਤਾਂਤ ਵਿੱਚੋਂ ਸਰਵਣ ਕਰੋ ਜੀ।
ਸੰਗਤ ਜੀ, ਕਰੋ ਜੀ,
ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਕਰਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਸਤਿਗੁਰੂ ਦਰਸ਼ਨ। ਇੱਕ ਵਾਰੀ ਭਾਈ ਲਹਿਣਾ ਜੀ ਜਥੇ ਨਾਲ ਜਵਾਲਾਮੁਖੀ ਮੰਦਰ ਲਈ ਰਵਾਨਾ ਹੋਏ।
ਰਵਾਨਾ ਹੋਏ,
ਰਸਤੇ ਵਿੱਚ ਜਥੇ ਨੇ ਖਡੂਰ ਸਾਹਿਬ ਲਾਗੇ ਪੜਾਅ ਪਾਇਆ।
ਆਪ ਆਇਆ
ਸਵੇਰੇ ਤੜਕੇ ਭਾਈ ਲਹਿਣਾ ਜੀ ਇਸ਼ਨਾਨ ਕਰਨ ਲਈ ਪਿੰਡ ਦੇ ਬਾਹਰ ਟੋਭੇ ਉੱਤੇ ਗਏ।
ਬਾਹਰ ਟੋਬੇ ਗਏ,
ਉੱਥੇ ਉਹਨਾਂ ਦੇ ਕੰਨਾਂ ਵਿੱਚ ਇੱਕ ਮਿੱਠੀ ਆਵਾਜ਼ ਪਈ।
ਆਵਾਜ਼ ਪਈ।
ਇਹ ਆਵਾਜ਼ ਭਾਈ ਜੋਧ ਦੀ ਸੀ।
ਭਾਈ ਜੋਧ ਦੀ ਸੀ,
ਭਾਈ ਜੋਧ ਖਡੂਰ ਦਾ ਰਹਿਣ ਵਾਲਾ ਸੀ ਅਤੇ ਗੁਰੂ ਨਾਨਕ ਜੀ ਦਾ ਸਿੱਖ ਸੀ।
ਰਹਿਣ ਵਾਲਾ ਸੀ, ਸਿੱਖ ਸੀ।
ਉਸ ਦਾ ਨੇਮ ਸੀ ਕਿ ਰੋਜ਼ ਸਵੇਰੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੇ ਆਸਾ ਦੀ ਵਾਰ ਦਾ ਪਾਠ ਕਰਨਾ।
ਸਾਹਿਬ ਦੇ ਪਾਠ ਕਰਨਾ।
ਉਸ ਦੀ ਆਵਾਜ਼ ਬਹੁਤ ਸੁਰੀਲੀ ਸੀ।
ਆਵਾਜ਼ ਬਹੁਤ ਸੁਰੀਲੀ ਸੀ,
ਜਿਸ ਕਿਸੇ ਦੇ ਕੰਨ ਵਿੱਚ ਆਵਾਜ਼ ਪੈਂਦੀ, ਉਹ ਖਿੱਚਿਆ ਚਲਾ ਆਉਂਦਾ ਸੀ।
ਆਉਂਦਾ ਸੀ।
ਜਿਸ ਵੇਲੇ ਭਾਈ ਲਹਿਣਾ ਨੇ ਇਹ ਆਵਾਜ਼ ਸੁਣੀ, ਉਸ ਵੇਲੇ ਭਾਈ ਜੋਧ ਆਸਾ ਦੀ ਵਾਰ ਦਾ ਪਾਠ ਕਰ ਰਹੇ ਸੀ।
ਆਵਾਜ਼ ਸੁਣੀ, ਕਰ ਰਹੇ ਸੀ, ਕਰ ਰਹੇ ਸਨ।
ਉਹ ਪੌੜੀ ਪੜ੍ਹ ਰਹੇ ਸਨ। ਜਿਤ ਸੇਵੇ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ।
ਵੇ ਸਦਾ ਸੰਭਾਲੀਏ,
ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ।
ਘਾਲੀਏ,
ਮੰਦਾ ਮੂਲ ਨਾ ਕੀਚਈ ਦੇ ਲੰਬੀ ਨਦਰ ਨਿਹਾਲੀਏ।
ਕੀਚਈ ਨਿਹਾਲੀਏ,
ਜਿਉ ਸਾਹਿਬ ਨਾਲ ਨਾ ਹਾਰੀਏ, ਤਿਹਵਾ ਪਾਸਾ ਢਾਲੀਏ।
ਹਾਰੀਏ, ਢਾਲੀਏ,
ਕਿਛ ਲਾਹੇ ਉੱਪਰ ਘਾਲੀਏ, ਕਿਛ ਲਾਹੇ ਉੱਪਰ ਘਾਲੀਏ।
ਲਾਹੇ ਘਾਲੀਏ।
ਭਾਈ ਲਹਿਣਾ ਨੇ ਕਦੀ ਇਸ ਤਰ੍ਹਾਂ ਦਾ ਪਾਠ ਅਤੇ ਰੱਬ ਦੀ ਪ੍ਰਸ਼ੰਸਾ ਨਹੀਂ ਸੁਣੀ ਸੀ।
ਸੁਣੀ ਸੀ,
ਉਹਨਾਂ ਦੇ ਅੰਮ੍ਰਿਤ ਭਰੇ ਬਚਨ ਸੁਣ ਕੇ ਆਤਮਾ ਤ੍ਰਿਪਤ ਹੋ ਗਈ।
ਸੁਣ ਕੇ ਹੋ ਗਈ,
ਉਹ ਹਮੇਸ਼ਾ ਦੇਵੀ ਦੇ ਗੁਣਗਾਨ ਗਾਉਂਦੇ ਸਨ, ਲੇਕਿਨ ਉਸ ਦੇ ਨਾਲ ਉਹਨਾਂ ਦਾ ਮਨ ਤ੍ਰਿਪਤ ਨਹੀਂ ਹੁੰਦਾ ਸੀ।
ਲੇਕਿਨ ਉਹਨਾਂ ਦਾ ਮਨ ਨਹੀਂ ਹੁੰਦਾ ਸੀ।
ਉਹਨਾਂ ਸੋਚਿਆ ਕਿ ਕੋਈ ਹੈ ਜੋ ਦੇਵੀ ਤੋਂ ਵੀ ਵੱਡਾ ਹੈ।
ਕੋਈ ਹੈ ਵੱਡਾ ਹੈ,
ਭਾਈ ਲਹਿਣਾ ਜੀ ਨੇ ਭਾਈ ਜੋਧ ਦਾ ਪਾਠ ਖਤਮ ਹੋਣ ਤੋਂ ਬਾਅਦ ਪੁੱਛਿਆ ਕਿ ਇਹ ਮਿੱਠੀ ਬਾਣੀ ਕਿਸ ਦੀ ਹੈ?
ਕਿਸ ਦੀ ਹੈ?
ਤਾਂ ਭਾਈ ਜੋਧ ਨੇ ਗੁਰੂ ਨਾਨਕ ਦੇਵ ਜੀ ਬਾਰੇ ਦੱਸਿਆ ਤੇ ਦੱਸਿਆ ਉਹ ਕਰਤਾਰਪੁਰ ਵਿੱਚ ਰਹਿੰਦੇ ਹਨ।
ਰਹਿੰਦੇ ਹਨ,
ਭਾਈ ਜੋਧ ਨੇ ਦੱਸਿਆ ਕਿ ਉਹਨਾਂ ਨੂੰ ਮਿਲਦਿਆਂ ਹੀ ਜਨਮਾਂ ਜਨਮਾਂ ਦੇ ਪਾਪ ਮੁੱਕ ਜਾਂਦੇ ਹਨ।
ਜਾਂਦੇ ਹਨ,
ਇਹ ਸੁਣ ਕੇ ਭਾਈ ਲਹਿਣਾ ਆਪਣੇ ਆਪ ਨੂੰ ਰੋਕ ਨਹੀਂ ਸਕੇ, ਜਿਵੇਂ ਉਹਨਾਂ ਨੂੰ ਆਪਣੀ ਮੰਜ਼ਿਲ ਮਿਲ ਗਈ ਹੋਵੇ।
ਨਹੀਂ ਸਕੇ। ਗਈ ਹੋਵੇ,
ਉਹਨਾਂ ਸੋਚਿਆ, ਜਿਸ ਮਹਾਂਪੁਰਖ ਦੀ ਬਾਣੀ ਇਤਨੀ ਮਿੱਠੀ ਹੈ ਤੇ ਦਿਲ ਵਿੱਚ ਘਰ ਕਰ ਜਾਣ ਵਾਲੀ ਹੈ, ਉਸ ਦੇ ਦਰਸ਼ਨ ਨਾਲ ਤੇ ਆਵਣ ਜਾਵਣ ਦਾ ਚੱਕਰ ਮੁੱਕ ਜਾਵੇਗਾ, ਮੁਕਤੀ ਮਿਲ ਜਾਵੇਗੀ।
ਮਿੱਠੀ ਹੈ, ਵਾਲੀ ਹੈ, ਨਾਲ ਜਾਵੇਗੀ।
ਭਾਈ ਲਹਿਣਾ ਆਪਣੇ ਆਪ ਨੂੰ ਰੋਕ ਨਹੀਂ ਪਾਏ।
ਨਹੀਂ ਪਾਏ,
ਉਹਨਾਂ ਨੇ ਆਪਣੇ ਜਥੇ ਤੋਂ ਇਜਾਜ਼ਤ ਲਿੱਤੀ ਅਤੇ ਆਪਣੇ ਘੋੜੇ ਤੇ ਸਵਾਰ ਹੋ ਕੇ ਕਰਤਾਰਪੁਰ ਵੱਲ ਤੁਰ ਪਏ।
ਇਜਾਜ਼ਤ ਲਿੱਤੀ, ਸਵਾਰ ਵੱਲ ਤੁਰ ਪਏ।
ਕਰਤਾਰਪੁਰ ਦੇ ਨਜ਼ਦੀਕ ਪਹੁੰਚ ਕੇ ਉਹਨਾਂ ਨੂੰ ਇੱਕ ਬਜ਼ੁਰਗ ਦਿਖਾਈ ਦਿੱਤਾ।
ਪਹੁੰਚ ਦਿਖਾਈ ਦਿੱਤਾ,
ਉਹ ਉਸ ਬਜ਼ੁਰਗ ਨੂੰ ਪੁੱਛਣ ਲੱਗੇ, ਬਾਬਾ ਜੀ, ਮੈਂ ਗੁਰੂ ਨਾਨਕ ਜੀ ਦੇ ਡੇਰੇ ਤੇ ਜਾਣਾ ਹੈ,
ਤੇ ਜਾਣਾ ਹੈ,
ਕਿਰਪਾ ਕਰਕੇ ਮੈਨੂੰ ਉਹਨਾਂ ਦੇ ਡੇਰੇ ਦਾ ਰਾਹ ਦੱਸ ਦਿਓ।
ਡੇਰੇ ਦਾ ਰਾਹ ਦੱਸ ਦਿਓ।
ਬਜ਼ੁਰਗ ਸੱਜਣ ਮੁਸਕਰਾ ਕੇ ਕਹਿਣ ਲੱਗੇ, ਆ ਜਵਾਨਾ, ਮੇਰੇ ਪਿੱਛੇ ਆਪਣੀ ਘੋੜੀ ਤੋਰ ਲੈ, ਮੈਂ ਵੀ ਉੱਥੇ ਹੀ ਜਾ ਰਿਹਾ ਹਾਂ।
ਬਜ਼ੁਰਗ ਕਹਿਣ ਲੱਗੇ, ਜਵਾਨਾ, ਮੇਰੇ ਪਿੱਛੇ ਤੋਰ ਲੈ, ਜਾ ਰਿਹਾ ਹਾਂ।
ਇੱਕ ਧਰਮਸ਼ਾਲ ਕੋਲ ਪਹੁੰਚ ਕੇ ਬਜ਼ੁਰਗ ਨੇ ਕਿਹਾ, ਜਵਾਨਾ, ਘੋੜੀ ਨੂੰ ਕਿੱਲੇ ਨਾਲ ਬੰਨ੍ਹ ਕੇ ਅੰਦਰ ਆ ਜਾ।
ਸ਼ਾਲ ਅੰਦਰ ਆ ਜਾ।
ਜਦ ਭਾਈ ਲਹਿਣਾ ਅੰਦਰ ਪਹੁੰਚੇ ਤਾਂ ਉਹ ਵੇਖ ਕੇ ਡੰਗ ਰਹਿ ਗਏ।
ਰਹਿ ਗਏ।
ਗੁਰੂ ਨਾਨਕ ਦੀ ਗੱਦੀ ਉਤੇ ਉਹੀ ਬਜ਼ੁਰਗ ਬੈਠਾ ਸੀ ਜਿਸ ਨੇ ਹੁਣੇ ਥੋੜ੍ਹੀ ਦੇਰ ਪਹਿਲਾਂ ਡੇਰੇ ਦਾ ਰਸਤਾ ਦੱਸਿਆ ਸੀ।
ਬੈਠਾ ਸੀ ਜਿਸਨੇ ਦੱਸਿਆ ਸੀ।
ਭਾਈ ਲਹਿਣਾ ਨੇ ਸਤਿਕਾਰ ਨਾਲ ਗੁਰੂ ਨਾਨਕ ਜੀ ਨੂੰ ਨਮਸਕਾਰ ਕੀਤਾ, ਮਾਫੀ ਮੰਗੀ, ਮਹਾਰਾਜ ਮੇਥੋਂ ਭਾਰੀ ਬੇਅਦਬੀ ਹੋਈ ਹੈ, ਮੈਂ ਘੋੜੀ ਤੇ ਆਇਆ ਹਾਂ ਤੇ ਆਪ ਅੱਗੇ ਅੱਗੇ ਪੈਦਲ ਤੁਰ ਕੇ ਜਾ ਰਹੇ ਹੋ।
ਮਹਾਰਾਜ, ਹੋਈ ਹੈ, ਆਇਆ ਹਾਂ, ਅੱਗੇ ਅੱਗੇ ਜਾ ਰਹੇ ਹੋ।
ਗੁਰੂ ਜੀ ਨੇ ਜਵਾਬ ਦਿੱਤਾ, ਉੱਠ ਪੁਰਖਾ, ਭੁੱਲ ਕੋਈ ਨਹੀਂ ਹੋਈ, ਸਭ ਠੀਕ ਹੈ, ਵਾਹਿਗੁਰੂ ਭਲੀ ਕਰੇਗਾ।
ਜਵਾਬ ਦਿੱਤਾ, ਪੁਰਖਾ, ਕੀ ਕਰੇਗਾ?
ਫਿਰ ਗੁਰੂ ਜੀ ਨੇ ਕਿਹਾ, ਤੂੰ ਲਹਿਣਾ ਹੈ ਤੇ ਅਸੀਂ ਤੇਰਾ ਦੇਣਾ ਹੈ।
ਲੈਣਾ ਹੈ, ਦੇਣਾ ਹੈ।
ਲੈਣਦਾਰ ਆਪਣੇ ਦੇਣਦਾਰਾਂ ਦੇ ਵੱਲ ਘੋੜੇ ਤੇ ਚੜ੍ਹ ਕੇ ਹੀ ਜਾਇਆ ਕਰਦੇ ਹਨ, ਫਿਰ ਤੂੰ ਕਿਹੜੀ ਗਲਤੀ ਕੀਤੀ ਹੈ?
ਦੇਣਦਾਰਾਂ ਦੇ ਕਰਦੇ ਹਨ। ਕਿਹੜੀ ਗਲਤੀ ਕੀਤੀ ਹੈ?
ਫਿਰ ਲਹਿਣਾ ਜੀ ਬੇਨਤੀ ਕਰਨ ਤੇ ਗੁਰੂ ਜੀ ਨੇ ਲਹਿਣਾ ਜੀ ਨੂੰ ਸਿੱਖੀ ਰਹਿਤ ਦੀ ਸੋਝੀ ਕਰਾਈ।
ਲਹਿਣਾ ਜੀ ਲਹਿਣਾ ਸੋਝੀ ਕਰਾਈ।
ਗੁਰੂ ਜੀ ਦੇ ਬਚਨ ਸੁਣ ਕੇ ਭਾਈ ਲਹਿਣਾ ਜੀ ਦਾ ਮਨ ਤ੍ਰਿਪਤ ਹੋ ਗਿਆ।
ਹੋ ਗਿਆ,
ਉਹਨਾਂ ਦੇ ਮਨ ਦੇ ਪਰਦੇ ਹਟ ਗਏ, ਮਨ ਵਿੱਚ ਖੇੜਾ ਤੇ ਉਮਾਹ ਭਰ ਗਿਆ।
ਹਟ ਗਏ, ਖੇੜਾ ਭਰ ਗਿਆ।
ਭਾਈ ਲਹਿਣਾ ਜੀ ਨੇ ਸੋਝੀ ਹੋ ਗਈ ਕਿ ਜਿਸ ਆਤਮਾ ਟਿਕਾਊ ਲਈ ਉਹ ਹੁਣ ਤੱਕ ਭਟਕਦੇ ਰਹਿੰਦੇ ਸਨ, ਉਸ ਦੀ ਪੂਰਤੀ ਗੁਰੂ ਨਾਨਕ ਦੇ ਦਰ ਤੇ ਹੀ ਹੋ ਸਕਦੀ ਹੈ।
ਆਤਮਾ ਉਹ ਰਹਿੰਦੇ ਸਨ ਦਰ ਤੇ ਹੀ ਦੀ ਹੈ।
ਭਾਈ ਲਹਿਣਾ ਜੀ ਕਰਤਾਰਪੁਰ ਵਸ ਗਏ।
ਕਰਤਾਰਪੁਰ ਵਸ ਗਏ,
ਇੱਥੇ ਉਹ ਦਿਨ ਰਾਤ ਗੁਰੂ ਦੀ ਸੇਵਾ ਕਰਦੇ ਤੇ ਨਾਮ ਜਪਦੇ।
ਨਾਮ ਜਪਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਸਾਖੀ ਇੱਥੋਂ ਤੱਕ ਸਮਾਪਤ ਹੈ ਜੀ।
ਸਮਾਪਤ ਹੈ ਜੀ।
ਸਰਵਨ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।